ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਾਟਨ ਦੀ ਕਲੈਕਸ਼ਨ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਭੈਣੋ ਕਾਟਨ ਦੇ ਸੂਟ ਆ, ਪ੍ਰਿੰਟ ਵਿੱਚ ਹੋਣਗੇ, ਬਹੁਤ ਸੋਹਣੇ ਡਿਜ਼ਾਈਨਰ ਸੂਟ ਹੋਣਗੇ, ਜਿਨ੍ਹਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਆ। ਤੁਸੀਂ ਪ੍ਰਾਈਸ ਸੁਣ ਕੇ ਤਾਂ ਸ਼ੌਕ ਹੋ ਜਾਓਗੇ। ਜਿਹੜਾ ਮਾਰਕੀਟ 'ਚੋਂ ਤੁਹਾਨੂੰ ਛੇ ਸੌ ਰੁਪਏ ਦਾ ਇੱਕ ਸੂਟ ਮਿਲਦਾ ਹੈ, ਇਹ ਤੁਹਾਨੂੰ ਦੋ ਸੂਟ ਸੱਤ ਸੌ ਨੜਿਨਵੇਂ ਰੁਪਏ ਵਿੱਚ ਮਿਲਣਗੇ। ਠੀਕ ਹੈ ਜੀ, ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਫ੍ਰੀ ਰਹੇਗੀ ਤੇ ਕਲਰ ਕਲੈਕਸ਼ਨ ਇਹਦੇ ਵਿੱਚ ਅਨਲਿਮਟਿਡ ਆ, ਘੱਟੋ ਘੱਟ ਚਾਲੀ ਤੋਂ ਪੈਂਤੀ ਤੋਂ ਚਾਲੀ ਰੰਗ ਅਵੇਲੇਬਲ ਆ। ਤੁਸੀਂ ਚੈੱਕ ਕਰਕੇ ਆਪਣੇ according colour, design, print select ਕਰ ਸਕਦੇ ਹੋ। ਕਾਫੀ ਕਲਰ ਕਲੈਕਸ਼ਨ ਹੈਗੀ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਠੀਕ ਹੈ ਜੀ ਭੈਣੋ, ਤੁਸੀਂ ਕਿਸੇ ਲਈ ਵੀ ਤੁਸੀਂ ਸਟਿਚ ਕਰਾਉਣਾ, ਆਪਣੀ ਮਦਰ ਲਈ, ਸਿਸਟਰ ਲਈ ਕਰਵਾ ਸਕਦੇ ਹੋ। ਨੈਕਸਟ ਆ ਮਸਲੀਨ ਦਾ ਆਪਣੇ ਕੋਲ ਪਲੇਨ ਫੈਬਰਿਕ ਅਵੇਲੇਬਲ ਆ। ਕਿਸੇ ਭੈਣ ਨੇ ਅਗਰ ਇਹ ਪਲੇਨ ਫੈਬਰਿਕ ਲੈਣਾ ਆ ਤਾਂ ਪਲੇਨ ਵੀ ਲੈ ਸਕਦੇ ਹੋ, ਬਹੁਤ ਹੀ ਫੈਬਰਿਕ ਦੀ ਕੁਆਲਿਟੀ ਵਧੀਆ ਆ। ਅਗਰ ਤੁਸੀਂ ਇਹ 'ਤੇ ਆਪਣੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ, ਮਸ਼ੀਨ ਵਰਕ, ਇਹਨਾਂ ਵਿੱਚੋਂ ਕਲਰ ਕੋਈ ਵੀ ਸਿਲੈਕਟ ਕਰਕੇ ਕੋਈ ਵੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਰੈਡੀ ਮਸ਼ੀਨ ਵਰਕ ਕਰਵਾ ਕੇ, ਤਾਂ ਆਪਣੇ ਕੋਲੋਂ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਅਗਰ ਪਲੇਨ ਲੈਣਾ ਤੇ ਪਲੇਨ ਵੀ ਲੈ ਸਕਦੇ ਹੋ। ਨੈਕਸਟ ਆਹ ਵਾਲੇ ਵੀ ਕਾਟਨ ਦੇ ਵਿੱਚ ਸੂਟ ਆ ਗਏ ਜੀ। ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਕਾਟਨ ਦਾ ਹੀ ਮਲਮਲ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਦਾ ਹੋਏਗਾ ਛੇ ਸੌ ਅਠਤਾਲੀ ਰੁਪਏ। ਜਿੰਨੇ ਵੀ ਸੂਟਾਂ ਦੇ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ, ਆਪਣੀ ਸਭ ਦੀ ਉਹਦੀ ਸ਼ਿਪਿੰਗ ਜਿਹੜੀ ਆਲ ਓਵਰ ਇੰਡੀਆ ਫ੍ਰੀ ਰਹੇਗੀ। ਨੈਕਸਟ ਆ ਕਾਟਨ ਚ ਆ ਗਏ, ਬਹੁਤ ਸੋਹਣੀ ਕਾਟਨ ਦੇ ਵਿੱਚ ਸੂਟ ਹੋਣਗੇ ਇਹ, ਬਹੁਤ ਹੀ ਵਧੀਆ ਫੈਬਰਿਕ ਰਹੇਗਾ। ਨੈਕਸਟ ਆ ਮਸਲੀਨ ਕਾਟਨ ਚ ਆ ਗਏ, ਨਾਲ ਮਸਲੀਨ ਦਾ ਹੀ ਦੁਪੱਟਾ ਆ ਗਿਆ। ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਬਣਿਆ ਹੋਇਆ ਜੀ। ਨੈਕਸਟ ਆ ਕ੍ਰਸ਼ ਮਸਲੀਨ ਵਿੱਚ ਸੂਟ ਆ ਗਏ ਜੀ। ਨੈਕਸਟ ਆ ਵਾਲੇ ਜਿਹੜੇ ਆ ਕਾਟਨ ਦੀ ਕਲੈਕਸ਼ਨ ਦੇ ਵਿੱਚ ਸੂਟ ਹੋਣਗੇ, ਬਹੁਤ ਹੀ ਵਧੀਆ ਫੈਬਰਿਕ ਰਹੇਗਾ। ਇਹਦੇ ਨਾਲ ਆਪਣਾ ਸਪੈਸ਼ਲ ਆਫਰ ਵੀ ਲਾਈ ਆ। ਨੈਕਸਟ ਆ ਕਾਟਨ ਵਿੱਚ ਨੈਕ ਘੇਰਾ ਡਿਜ਼ਾਈਨ ਵਾਲੇ ਆ ਗਏ ਜੀ। ਨੈਕਸਟ ਆ ਬੁਟੀਕ ਸਟਾਈਲ ਸੂਟ ਅਵੇਲੇਬਲ ਆ, ਨੈਕ ਡਿਜ਼ਾਈਨ ਹੋਊਗਾ, ਘੇਰਾ ਡਿਜ਼ਾਈਨ ਹੋਊਗਾ, ਸਭ ਦੇ ਵੱਖੋ ਵੱਖਰੇ ਡਿਜ਼ਾਈਨ ਹੋਣਗੇ ਜੀ। ਇਹ ਸਾਰੇ ਬੁਟੀਕ ਸਟਾਈਲ ਵਿੱਚ ਸੋਲੋ ਪੀਸ ਅਵੇਲੇਬਲ ਆ, ਤੁਸੀਂ ਪ੍ਰਾਈਸ ਪੁੱਛ ਸਕਦੇ ਹੋ ਮੈਸੇਜ ਕਰਕੇ। ਬਾਕੀ ਵੀਡੀਓ ਨੂੰ ਸਕਿਪ ਨਾ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਡੇਲੀ ਆਪਾਂ ਹੁਣ ਵੀਡੀਓ ਪਾਈ ਦੀ ਡੇਲੀ ਰੱਖੜੀਆਂ ਦੇ ਕਰਕੇ ਭੈਣਾਂ ਦੇ ਲਈ ਨਵੀਂ ਤੋਂ ਨਵੀਂ ਆਫਰ ਲੈ ਕੇ ਆਈ ਦੀ ਆ। ਤੁਸੀਂ ਵੀਡੀਓ ਨੂੰ ਪੂਰਾ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ। ਨੈਕਸਟ ਆ ਕਾਟਨ ਦੇ ਸੂਟ ਆ ਗਏ ਜੀ, ਬਹੁਤ ਸੋਹਣੇ ਸੋਹਣੇ ਕਾਟਨ ਦੇ ਸੂਟ ਆ ਰਹੇ ਆ। ਪ੍ਰਾਈਸ ਇਹਨਾਂ ਦਾ ਵੀ ਬਹੁਤ ਰੀਜ਼ਨੇਬਲ ਆ, ਤੁਸੀਂ ਪੁੱਛ ਕੇ ਸੂਟ ਪ੍ਰਾਈਸ ਪੁੱਛ ਸਕਦੇ ਹੋ ਮੈਸੇਜ ਕਰਕੇ। ਨੈਕਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ, ਫਰੰਟ ਬੈਕ ਦੋਨਾਂ ਤੇ ਐਮਬ੍ਰੋਇਡਰੀ ਹੋਏਗੀ, ਜਿੱਦਾਂ ਫਰੰਟ ਘੇਰੇ ਤੇ ਐਮਬ੍ਰੋਇਡਰੀ ਹੈ, ਬੈਕ ਤੇ ਵੀ ਹੋਏਗੀ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਹੁਣ ਜਿੱਦਾਂ ਕਿ ਭੈਣ ਟਾਈ ਐਂਡ ਡਾਈ ਦੇ ਦੁਪੱਟੇ ਦੀ ਬਹੁਤ ਡਿਮਾਂਡ ਆ ਤੇ ਸਭ ਦੇ ਸੂਟਾਂ ਨਾਲ ਆਲਮੋਸਟ ਟਾਈ ਐਂਡ ਡਾਈ 'ਚ ਹੀ ਹੁੰਦਾ ਆ। ਨੈਕਸਟ ਆ ਪਿਓਰ ਕਾਟਨ ਦਾ ਹੀ ਸੂਟ ਰਹੇਗਾ, ਇਹਦੇ ਨਾਲ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਆ। ਦੁਪੱਟੇ ਤੇ ਬਹੁਤ ਸੋਹਣਾ ਹੈ ਜਿਹੜਾ ਫੋਰ ਸਾਈਡ ਵਰਕ ਵੀ ਕੀਤਾ ਹੋਇਆ ਜੀ। ਇਹ ਸਭ ਪਿਓਰ ਕਾਟਨ ਦੇ ਵਿੱਚ ਆ ਰਹੇ ਆ, ਇਹਨਾਂ ਦੇ ਨਾਲ ਮਸਲੀਨ ਦੇ ਹੀ ਦੁਪੱਟੇ ਹੋਣਗੇ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ। ਨੈਕਸਟ ਆ ਪਿਓਰ ਸਰਪਲਸ ਕਾਟਨ ਦੀ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਹੋਏਗੀ। ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ, ਨਾਲ ਕੋਰਾ ਕਾਟਨ ਦਾ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ।
ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਨੈਕਸਟ ਹੈ ਚਿਕਨ ਦੇ ਦੁਪੱਟੇ ਵਾਲੇ ਆ ਗਏ। ਇਹ ਵੀ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਕੋਰਾ ਕਾਟਨ 'ਚ ਚਿਕਨ ਦਾ ਦੁਪੱਟਾ ਰਹੇਗਾ। ਚਿਕਨ ਦੇ ਦੁਪੱਟੇ ਦੀ ਵੀ ਬਹੁਤ ਡਿਮਾਂਡ, ਆਪਾਂ ਡੇਲੀ ਸਟਾਕ ਲੈ ਕੇ ਆਈਦਾ, ਡੇਲੀ ਕਲੀਅਰ ਹੋ ਜਾਂਦਾ ਹੈ, ਕਿਉਂਕਿ ਭੈਣਾਂ ਇੰਨਾ ਹੀ ਲਾਈਕ ਕਰਦੀਆਂ ਸੂਟ ਬਹੁਤ ਹੀ ਜ਼ਿਆਦਾ। ਜਿਹੜੀ ਭੈਣ ਵੀ ਇੱਕ ਦੋ ਸੂਟ ਮੰਗਾ ਲੈਂਦੀ ਹੈ ਤਾਂ ਦੁਬਾਰਾ ਉਹਨਾਂ ਦੀ ਇਹਨਾਂ ਸੂਟਾਂ ਦੀ ਡਿਮਾਂਡ ਹੁੰਦੀ ਹੈ ਅਤੇ ਦੁਬਾਰਾ ਤੋਂ ਦੁਬਾਰਾ ਉਹ ਵੀ ਫਿਰ ਸੂਟ ਆਪਣੇ ਕੋਲ ਮੰਗਵਾਉਂਦੀਆਂ। ਡੇਲੀ ਆਪਾਂ ਸਟਾਕ ਮੰਗਵਾਈਦਾ ਅਤੇ ਡੇਲੀ ਕਲੀਅਰ ਹੋ ਜਾਂਦਾ ਆ। ਬਹੁਤ ਹੀ ਸੋਹਣੇ ਸੋਹਣੇ ਕਲੈਕਸ਼ਨ ਹੈ, ਕਲਰ ਕਿਉਂਕਿ ਪ੍ਰਿੰਟ ਬਹੁਤ ਵੱਖਰੇ ਆ, ਪ੍ਰਿੰਟ ਬਹੁਤ ਸੋਹਣੇ ਆ, ਨਾਲ ਚਿਕਨ ਦਾ ਦੁਪੱਟਾ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ ਜੀ। ਨੈਕਸਟ ਆ ਪਿਓਰ ਸਲੱਬ ਕਾਟਨ ਦੀ ਸ਼ਰਟ ਆ ਗਈ, ਪਿਓਰ ਕੈਮਰਿਕ ਕਾਟਨ ਦੀ ਬਾਟਮ ਹੋਏਗੀ ਜੀ। ਕੋਟਾ ਚੈੱਕ ਦਾ ਨਾਲ ਦੁਪੱਟਾ ਹੋਏਗਾ, ਦੁਪੱਟੇ ਦੇ ਬਹੁਤ ਸੋਹਣਾ ਪੈਚ ਵਰਕ ਲੱਗਾ ਹੋਏਗਾ ਸ਼ਰਟ ਨਾਲ ਦਾ ਅਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਨੈਕਸਟ ਆ ਵਾਲੇ ਬਹੁਤ ਸੋਹਣੇ ਰਿਓਨ ਕਾਟਨ ਚ ਆ ਗਏ ਜੀ। ਰਿਓਨ ਕਾਟਨ ਦੀ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ। ਇਹਦੇ ਨਾਲ ਦੁਪੱਟਾ ਜਿਹੜਾ ਮਸਲੀਨ ਦਾ ਰਹੇਗਾ। ਦੁਪੱਟੇ ਦੇ ਫੋਰ ਸਾਈਡ ਲੈਸ਼ ਲਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਏਗੀ। ਦੁਪੱਟਿਆਂ ਦੇ ਆਲਮੋਸਟ ਜਿਹੜੇ ਵੀ ਦੁਪੱਟੇ ਪਲੇਨ 'ਚ ਹੁੰਦੇ ਆ ਜੀ, ਸਭ ਤੇ ਆਲਮੋਸਟ ਲੈਸ਼ ਲੱਗੀ ਹੁੰਦੀ ਆ ਅਤੇ ਫਿਨਿਸ਼ਿੰਗ ਕੀਤੀ ਹੁੰਦੀ ਆ। ਪ੍ਰੋਪਰ ਸੂਟ ਵਧੀਆ ਤੁਹਾਨੂੰ ਮਿਲੇਗਾ, ਕੋਈ ਕੁਆਲਿਟੀ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਕੁਆਲਿਟੀ ਜਿਹੜੀ ਆਪਣੇ ਕੱਪੜਿਆਂ ਦੀ ਬਹੁਤ ਫੈਬਰਿਕ ਦੀ ਵਧੀਆ ਹੁੰਦੀ ਹੈ ਜੀ। ਨੈਕਸਟ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਹੈ, ਨੇੜੇ ਤੋਂ ਚੈੱਕ ਕਰੋ, ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ। ਬਾਟਮ ਬਾਜ਼ੂ ਤੇ ਵਰਕ ਹੈ ਦੋਨਾਂ ਤੇ, ਹੈਵੀ ਨੈਕ ਘੇਰਾ ਬਣਿਆ ਹੋਇਆ ਤੇ ਦੋ ਕਲਰ ਇਹਦੇ ਵਿੱਚ ਅਵੇਲੇਬਲ ਹੈ। ਨੈਕਸਟ ਜੀ ਆਹ ਵਾਲੇ ਜ਼ੋਰਜੱਟ ਦੇ ਵਿੱਚ ਸੂਟ ਆ ਗਏ। ਕਾਫੀ ਟਾਈਮ ਪਹਿਲਾਂ ਡਿਮਾਂਡ ਆਈ ਸੀਗੀ ਤੇ ਹੁਣ ਦੁਬਾਰਾ ਇਹ ਆਏ ਆ। ਇਹ ਅੱਠ ਸੌ ਪੰਜਾਹ ਰੁਪਏ ਦੇ ਤਿੰਨ ਸੂਟ ਮਿਲਣਗੇ ਤੁਹਾਨੂੰ। ਇੰਨੇ ਸਸਤੇ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਭੈਣੋ। ਸਿਲੈਕਟ ਕਰ ਲਓ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਰੰਗ ਆ। ਦੇਖੋ ਕਿੰਨੇ ਸੋਹਣੇ ਲੱਗਦੇ, ਜਦੋਂ ਤੁਸੀਂ ਵੇਅਰ ਕਰੋਗੇ ਤਾਂ ਬਹੁਤ ਹੀ ਕਲਰ ਉੱਠਣਗੇ ਇਹ। ਬਹੁਤ ਹੀ ਪਿਆਰੇ ਜਿਹੇ ਕਲਰ ਆ। ਅੱਠ ਸੌ ਪੰਜਾਹ ਰੁਪਏ ਦੇ ਤਿੰਨ ਸੂਟ ਆ, ਸ਼ਿਪਿੰਗ ਫ੍ਰੀ ਹੈ ਜੀ। ਨੈਕਸਟ ਆਹ ਵਾਲੇ ਜਿਹੜੇ ਆ ਪਿਓਰ ਕਾਟਨ ਦਾ ਸੂਟ ਰਹੇਗਾ। ਬਹੁਤ ਸੋਹਣੀ ਵਰਕ ਤੇ ਸ਼ਰਟ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਫੁੱਲ ਫਰੰਟ ਤੇ ਕੀਤੀ ਹੈ, ਇੱਦਾਂ ਬੈਕ ਤੇ ਐਮਬ੍ਰੋਇਡਰੀ ਕੀਤੀ ਹੋਏਗੀ ਤੇ ਬਾਟਮ ਤੇ ਵੀ ਵਰਕ ਕੀਤਾ ਹੋਏਗਾ। ਅਗਰ ਤੁਸੀਂ ਇਹਦਾ ਪਲਾਜੋ ਸਟਿਚ ਕਰਾਉਂਦੇ ਆ ਤਾਂ ਉਹ ਵੀ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਆਪਣੇ ਕੋਲੋਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਕਰਾਉਣਾ ਲੈਣਾ ਤਾਂ ਅਨਸਟਿਚ ਲੈ ਸਕਦੇ ਹੋ। ਲਾਸਟ ਆਹ ਵਾਲੇ ਬਹੁਤ ਸੋਹਣੇ ਬਰਬਰੀ 'ਚ ਹੋਣਗੇ।